ਰਾਜਵਰ ਜਵੰਦਾ ਦੇ ਐਕਸੀਡੈਂਟ ਤੋਂ ਬਾਅਦ ਸਿਹਤ ਲਈ ਅਰਦਾਸਾਂ ਦਾ ਸਿਲਸਿਲਾ جاری। ਉਹ ਜਾਣੀ ਦਸਿਆ ਹਾਲਤ ਨਾਜ਼ੁਕ ਪਰ ਲੋਕਾਂ ਦੀਆਂ ਅਰਦਾਸਾਂ ਨਾਲ ਬਣੀ ਉਮੀਦ। ਗੋਡਵਾਰਾ ਜ਼ਾਹਿਰ ਚ ਹੈਡਗਰੰਦੀ ਵੱਲੋਂ ਕੀਤੀ ਗਈ ਅਰਦਾਸ। ਵਿੱਟੇ ਸਰਪੰਚ ਅਤੇ ਸੰਗਤਾਂ ਨੇ ਵੀ ਜਿਤਾਈ ਚੜ੍ਹਦੀ ਕਲਾ ਦੀ ਕਾਮਨਾ। ਜਬੀ ਲੋਕ ਗਾਇਕ ਰਾਜਵੀਰ ਜਵੰਦਾ ਦੇ ਹਾਲ ਹੀ ਵਿੱਚ ਹੋਏ ਐਕਸੀਡੈਂਟ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਉਹਨਾਂ ਦੀ ਸਿਹਤ ਲਈ ਅਰਦਾਸਾਂ ਦਾ ਦੌਰ ਜਾਰੀ ਹੈ ਰਾਜਵੀਰ ਜਵੰਦਾ ਜੋ ਆਪਣੀ ਸਾਫ਼ ਸੋਤਰੀ ਗਾਇਕੀ ਅਤੇ ਲੋਕਤਾਰੀ ਅੰਦਾਜ਼ ਲਈ ਜਾਣੇ ਜਾਂਦੇ ਹਨ ਇਸ ਸਮੇਂ 40 ਹਸਪਤਾਲ ਦੇ ਵਿੱਚ ਪੜਤਿਹਾਨ ਅਤੇ ਡਾਕਟਰਾਂ ਮੁਤਾਬਕ ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਤਲਦادیه ਕਿ ਪਿੰਡ ਕੰਨੂਪੁਰ ਕਾਲੇ ਦੇ ਕਾਲ ਸਰ ਗੁਰਦੁਆਰਾ ਸਾਹਿਬ ਦੇ ਵਿੱਚ ਹੈਡ ਗ੍ਰੰਥੀ ਬਾਬਾ ਅਗਰੇਸ ਸਿੰਘ ਵੱਲੋਂ ਰਾਜਵੀਰ ਸਿੰਘ ਜਵੰਦਾ ਦੀ ਲੰਮੀ ਉਮਰ ਅਤੇ ਚੜ੍ਹਦੀ ਕਲਾ ਤੇ ਜਲਦ ਸਿਹਤਯਾਬੀ ਲਈ ਖਾਸ ਅਰਦਾਸ ਕੀਤੀ ਗਈ ਬਾਬਾ ਅਗਰੇਸ ਸਿੰਘ ਨੇ ਕਿਹਾ ਕਿ ਰਾਜਵੀਰ ਜਵੰਦਾ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਸੱਚੀ ਗਾਇਕੀ ਕਰਕੇ ਵਸਦੇ ਹਨ ਅਤੇ ਕਦੇ ਵੀ ਕਿਸੇ ਵੀ ਵਾਦ ਦੇ ਵਿੱਚ ਨਹੀਂ ਫਸੇ ਉਹਨਾਂ ਨੇ ਜਲਦ ਠੀਕ ਹੋਣ ਲਈ ਸੰਗਤਾਂ ਦੇ ਵੱਲੋਂ ਧਾਰਮਿਕ ਸਥਾਨਾਂ ਉਤੇ ਅਰਦਾਸਾਂ ਦਾ سلسلہ ਜਾਰੀ ਹੈ ਇਸ ਮੌਕੇ ਪਿੰਡ ਦੇ ਸਰਪੰਚ ਅਮਨਦੀਪ ਸਿੰਘ ਨੇ ਵੀ ਉਹਨਾਂ ਦੀ ਰੌਲਦ ਸੇਤੀ ਆਪੀ ਲਈ ਅਰਦਾਸ ਕੀਤੀ ਹੈ ਦਾਸ ਪਾਈ ਅੰਗਰੇਜ਼ ਸਿੰਘ ਹੈਡ ਗਰੰਥੀ ਗੁਰਦੁਆਰਾ ਕਾਲਸਰ ਸਾਹਿਬ ਜੀ ਵਿਖੇ ਪੰਜਾਬ ਲੋਕ ਗਾਇਕ 라ਵੀ 52 ਦੀ ਦੇ ਰੋਗਤਾ ਤਾਂਦੂਸੀ ਬਾਤ ਅਰਦਾਸ ਕੀਤੀ ਗਈ ਹੈ ਇਹ ਅਰਦਾਸ ਮੋਹ ਸੰਗਤਾਂ ਵੱਲੋਂ ਕਰਵਾਈ ਗਈ ਹੈ ਸਭ ਤੋਂ ਪਹਿਲਾਂ ਇਨਸਾਨੇ ਦੇ ਨਾਤੇ ਮਾਪਿਆਂ ਦਾ ਇਕਲੋਤਾ ਬੱਚਾ ਹੈ ਪੋਤੇ ਭੈਣ ਦਾ ਇਕਲੋਤਾ ਭਰਾ ਹੈ ਪਤਨੀ ਦਾ ਪਤੀ ਹੈ ਦੋ ਛੋਟੇ ਬੱਚਿਆਂ ਦਾ ਬਾਪ ਹੈ ਲੋਕ ਗਾਇਕ ਬਾਅਦ ਵਿੱਚ ਪਹਿਲਾ ਇਨਸਾਨ ਦੇ ਨਾਤੇ ਆਈਏ ਇੱਕ ਪ੍ਰਵਾਦ ਦਾ ਜੀ ਹੋਣ ਦੇ ਨਾਤੇ ਇਨਸਾਨ ਦੇ ਨਾਤੇ ਹੋਣ ਦੇ ਨਾਤੇ ਉਸ ਲੋਕ ਗਾਇਕਰਾਵੇ ਜੁਵੰਦੇ ਦੀ ਦੇਰੁਗਤਾ ਤੰਦਰੁਸਤੀ ਬਾਤ ਤੇ ਅਰਦਾਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚਰਨਾਂ ਵਿੱਚ ਕੀਤੀ ਗਈ ਹੈ ਬਾਈ ਉਹ ਹੋਰ ਕੀ ਨੇ ਸਾਦਾ ਸਾਦਾ ਅਰਦਾਸਾ ਹੋ ਗਿਆ ਉਹ ਵੀ ਬਾਅਦ ਵਿੱਚ ਲੱਗਦਾ ਕਿ ਵਧੀਆ ਗਾਇਕੀ ਸਾਥ ਸੱਚੀ ਗਾਇਕੀ ਕਰਦਾ ਸੀ ਇਹਨੇ ਕਿਰਿਆ ਕਰਦੇ ਹਾਂਜੀ ਇਹ ਸਿੰਗਰ ਇਹ ਨਾ ਕਿਸੇ ਕੋਈ ਕੰਟਰੋਵਰਸੀ ਹੈ ਨਾ ਕੋਈ ਈਰਖਾबाजी ਹੈ ਜਦੋਂ ਮੈਂ ਕਿਸੇ ਨੂੰ ਮਿਲਦਾ ਬੜੇ ਪ੍ਰੇ ਮਿੱਠੇ ਸੁਭਾਣਾ ਮਿਲਦਾ ਸੀ ਤੇ ਦੁਨੀਆ ਵਿੱਚ ਜੋ ਇਹਨੇ ਗੀਤ ਗਾਏ ਹਨ ਸਾਫ਼ ਸੁਥਰੇ ਗੀਤ ਗਾਏ ਹਨ ਪ੍ਰਵਾਚ ਬਹਿਣ ਵਾਲੇ ਸੁਣਨ ਵਾਲੇ ਸਰਦਾਰੀ ਵਾਲੇ ਇਸ਼ਤਾਂ ਵਾਲੇ ਗੀਤ ਗਾਏ ਹਨ ਲੋਕ ਪਿਆਰ ਕਰਦੇ ਹਨ ਉਸ ਪਿਆਰ ਦਾ ਸਦਕਾ ਹਰੇਕ ਥਾਂ ਤੇ ਗੁਰੂ ਘਰ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਗੁਰਦੁਆਰਾ ਅੰਮ੍ਰਿਤਸਰ ਜਾ ਹੋਰ ਵੀ ਗੁਰੂ ਘਰ ਅੰਦਰ ਅਰਦਾਸ ਬੇਨਤੀ ਸੰਗਤਵਾਂ ਨੂੰ ਕਰਵਾਈ ਗਈ ਏ ਕਿ ਮਹਾਰਾਜ ਕਿਰਪਾ ਕਰਨ ਇਸ ਬੱਚੇ ਨੂੰ ਛੇਤੀ ਛੇਤੀ ਦੇ ਰੋਗ ਤੋਂ ਤਾਣੂਸੀ ਬਖਸ਼ਾ ਕਿ ਹਸਪਤਾਲੋਂ ਆਪਣੇ ਘਰ ਜਾਵੇ ਤੇ ਆਪਣੇ ਪਰਿਵਾਰ ਦੇ ਸੁਖਾਂਤੀ ਦੇ ਨਾਲ ਜੀਵਨ ਬਤੀਤ ਕਰੇ। ਇਹ ਬਾਬਾ ਜੀ ਨੂੰ ਵੀ ਨੈਗੇਟਿਵ ਫੋਟੋ ਬੜੀ ਬਾਗ ਦੇ ਬਸ ਮੂਰ ਰਹਿਣ ਵਾਲੀ ਨਾਲ ਕੀ ਕਰਾਂ। ਉਹਨਾਂ ਨੂੰ ਅਪੀਲ ਕਰਨਾ ਚਾਹਾਂਗੇ ਜੀ ਵੇਖੋ ਜੀ ਜਦ ਆਪਣਾ ਪਰਿਵਾਰ ਦਾ ਕੋਈ ਜੀ ਮੰਝੇ ਤੇ ਪਿਆ ਹੋਵੇ ਜਾਂ ਹਸਪਤਾਲ ਪਿਆ ਹੋਵੇ ਕੋਈ ਸੋਚ ਦੀ ਬੋਝ ਨਹੀਂ ਹੁੰਦੀ। ਇਹ ਲੋਕ ਉਹ ਹਨ ਜਿਹਨੂੰ ਸਾਰਥੀ ਇਨਸਾਨ ਕਿਹਾ ਜਾਂਦਾ ਏ। ਜੋ ਆਪਣੇ ਪੇਚ ਨੂੰ ਹਾਈਲਾਈਟ ਕਰਨ ਵਾਸਤੇ ਬਿਸ਼ੂਰੀ ਕਰਨ ਵਾਸਤੇ ਗਲਤ ਅਫਵਾਹਾਂ ਪਾਉਂਦੇ ਹਨ ਪਰ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੀ ਗਲਤ ਅਫਵਾਹ ਨਾ ਪਾਈਏ ਤਾਂ ਕਿਸੇ ਦਾ ਕੋਈ ਜਾਣੀ ਨੁਕਸਾਨ ਹੋ ਸਕੇ ਹੱਥ ਜੋੜ ਕੇ ਬੇਨਤੀ ਕਰਾਂਗੇ ਹੋ ਸਕੇ ਤੇ ਸਰਬਦਾ ਭਲਾ ਮੰਗੀਏ ਜੇ ਆਪਾਂ ਕਿਸ ਨੂੰ ਚੰਗਾ ਨਹੀਂ ਕਹਿ ਸਕਦੇ ਤੇ ਮਾਰੇ ਕਹਦਾ ਸਾਡਾ ਹੱਕ ਨਹੀਂ ਹੈ ਜੀ ਸਰਪੰਚ ਅਮਨਦੀਪ ਸਿੰਘ ਆਵਾਦੀ ਡੇਰਾਬਾਦ ਅਸ ਸਿੰਘ ਪੰਚਾਇਤੋਂ ਜੀ ਹਾਲ ਕੀ ਗੱਲ ਜਾਓ ਬੈਠੇ ਬਾਤ ਕੀਤੀ ਇਹ ਵੀ ਜਿੰਦੇ ਬੰਦੇ ਦੀ ਲੰਬੀ ਬਵਾੜ ਦੇ ਵੇਖੋ ਜੀ ਐਸੀ ਤੇ ਅਰਦਾਸ ਇਹ ਗੁਰੂ ਮਾਰਾ ਪਾਸ਼ਾ ਅਗੇ ਕੀਤੀ ਹੈ ਜੀ ਸਾਡੇ ਯੁੱਗੇ ਕਲਾਕਾਰ ਸੀ ਜੀ ਜਵਿੰਦਾ ਜੀ ਔਰ ਬਹੁਤ ਵਧੀਆ ਗਾਉਂਦੇ ਆ ਗਾਉਂਦੇ ਸੀ ਗਾਉਂਦੇ ਰਹਿਣਗੇ ਔਰ ਮਹਾਰਾਜ ਕਿਰਪਾ ਕਰੇ ਆਪਣੇ ਛੇਤੀ ਤੋਂ ਛੇਤੀ ਆਪਣੇ ਘਰ ਪਰਤਣ ਔਰ ਬਲਟੀ ਲੀਟਰ ਤੋਂ ਮੁਕਤੀ ਪਾਉਣ ਔਰ ਫਿਰ ਪੰਜਾਬੀ ਗਾਇਕੀ ਨੂੰ ਸਿਖਰਾਂ ਤੇ ਲੈ ਕੇ ਜਾ ਕਿੰਨਾ ਕੁ ਹੁਣ ਅਰਦਾਸ ਬੇਨਤੀ ਕੀਤੀ ਜੀ ਕਿ ਲਗਦਾ ਅਰਦਾਸ ਬਹੁਤ ਤਾਕਤ ਆ ਕਿੰਨਾ ਕਿ ਜਿਹੜਾ ਫਿਰ ਤੋਂ ਠੀਕ ਹੋਵੇ ਜਾ ਰਿਹਾ ਹੈ ਇਹ ਅਰਦਾਸ ਤੇ ਬਹੁਤ ਵੱਡੀ ਤਾਕਤ ਹੈ ਜੀ ਹਨ ਨੂੰ ਦੱਸਦੇ ਪਾਸ਼ਾ ਨੇ ਤਾਕਤ ਹੀ ਨਹੀਂ ਅਰਦਾਸ ਦੀ ਬਖਸ਼ੀ ਆ ਜੀ ਕਿ ਜਿਹੜੀ ਅਰਦਾਸ ਸੱਚੇ ਮਨੋਂ ਕਰਾਂਗੇ ਜਰੂਰ ਕਬੂਲ ਹੋਊਗੀ ਔਰ ਸਾਨੂੰ ਇਨਾ ਯਕੀਨ ਹੈ ਗੁਰੂ ਮਾਰਗ ਗੁਰੂ ਪਾਸ਼ਾ ਤੇ ਕਿ ਸਾਡੇ ਕਲਾਕਾਰ ਵੱਡੇ ਭਰਾ ਜਵੰਦਾ ਜੀ ਫੇਰ ਗਾਇਕੀ ਦੇ ਰਾਤੇ ਆਉਣਗੇ ਜਰੂਰ ਆਉਣਗੇ ਹਰ ਹਾਲਤ ਚ ਆਉਣਗੇ ਸਾਨੂੰ ਪੂਰਾ ਵਿਸ਼ਵਾਸ ਹੈ ਗੁਰੂ ਮਹਾਰਾਜ ਤੇ ਜੀ ਲੱਗਦਾ ਸਾਫ ਸੁਥਰੀ ਗਾਇਕੀ ਹੁੰਦੀ ਸੀ ਹਾਂਜੀ ਬਿਲਕੁਲ ਜੀ ਬਹੁਤ ਸਾਫ ਸੁਥਰੀ ਜੀ ਪੂਰੀ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਹੀ ਪੂਰੀ ਸਾਫ ਸੁਥਰੀ ਔਰ ਕਿਸੇ ਕੰਟਰੋਵਰਸੀ ਚ ਨਹੀਂ ਆਪਣੀ ਗਾਇਕੀ ਨੂੰ ਸਿਰਖੰਡ ਤੱਕ ਲੈ ਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਔਰ ਆਲ ਵਰਡ ਦੇ ਵਿੱਚ ਪੰਜਾਬੀ ਰਹਿਦੀ ਦੁਨੀਆ ਦੇ ਵਿੱਚ ਸਾਰਿਆਂ ਨੂੰ ਖੁਸ਼ੀ ਲੱਗਦਾ ਹਰ ਤੋਂ ਬਲੋਗ ਜਿਹੜੇ ਨੇ ਆਪੇ ਆਪਾਂ ਤਰਾ ਮਾਲਵੇ ਰਾਜਨੀਤਿਕਾਂ ਨੇ ਬਿਲਕੁਲ ਜੀ ਬਿਲਕੁਲ ਭਾਰਤ ਦੇ ਲੋਕ ਚਾਹੇ ਕੋਈ ਵੀ ਭਾਈਚਾਰਾ ਮਸੀਹੀ ਭਾਈਚਾਰਾ ਚਾਹੇ ਹਿੰਦੂ ਭਾਈਚਾਰਾ ਚਾਹੇ ਸਖ ਭਾਈਚਾਰਾ ਹਰ ਬੰਦਾ ਹੀ ਆਪਣੀ ਜਿੱਥੇ ਵੀ ਆ ਅਰਦਾਸ ਬੇਨਤੀ ਜਾ ਕੇ ਕਰਦੇ ਆ ਛੇਤੀ ਛੇਤੀ ਆਪਣੇ ਪਰਿਵਾਰ ਵਿੱਚ ਵਾਪਸ ਪਰਤਣ ਲੱਗਦਾ ਨਹੀਂ ਇਹ ਮੌਤ ਦੇ ਮੂਹਰੇ ਵਾਪਸ ਨਿਕਲ ਗਿਆ ਬੜਾ ਵੀ ਬਿਲਕੁਲ ਜੀ ਗੁਰੂ ਪਾਤਸ਼ਾਹ ਨੇ ਬੜਾ ਵੱਡਾ ਹੱਥ ਦੇ ਕੇ ਰੱਖਿਆ ਜੀ ਜੇ ਆਪਾਂ ਕਹਿ ਸਕੀਏ ਵੀ ਜੇ ਜਵੇਂ ਕਹਿ ਕਿਹਾ ਜਾਂਦਾ ਜੀ ਇਸ ਕੋ ਰਾਕੇ ਸਾਗੇ ਮਾਰ ਸਕੇ ਨਾ ਕੋਈ ਇਸ ਕਰਕੇ ਜੀ ਬੜੀ ਮਹਾਰੀ ਕਿਰਪਾ ਬਾਕੀ ਕੋਈ ਗੱਲ ਨਹੀਂ ਮਾਰਾ ਕਿਰਪਾ ਕਰੇਗਾ ਜੀ ਆਫੇਰ ਬਲੰਦੀਆਂ ਤੇ ਆਉਣਗੇ ਜੀ ਜਰੂਰ ਜਲਦੀ ਤੋਂ ਜਲਦੀ ਠੀਕ ਹੋ ਕੇ ਆਉਣਗੇ ਅਰਦਾਸ ਬੇਨਤੀ ਮਾਰਾ ਜਗੀ ਕੀਤੀ ਹੈ ਜੀ ਔਰ ਕਰ ਵੀ ਰਹੇ ਨੇ ਲੋਕ ਸਰਦੀਕਲਾ ਟਾਈਮ ਟੀਵੀ ਲਈ ਅੰਮ੍ਰਿਤਸਰ ਤੋਂ ਪੱਤਰਕਾਰ ਹਰਦੇਵ ਪ੍ਰਿੰਸ ਦੀ ਖਾਸ ਰਿਪੋਰਟ ਸਬਸਕ੍ਰਾਈਬ ਕਰੋ ਸਰਦੀਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ ਥਿਸ ਪ੍ਰੋਗਰਾਮ ਇਸ ਸਪਾਂਸਰਡ ਬਾਈ ਦਾ ਸਿੰਗਲਰ ਆਫਿਸ ਬੇਕਰਸਫੀਲਡ ਫੋਰ 올 ਯਰ ਇਮੀਗ੍ਰੇਸ਼ਨ ਫੈਮਲੀ ਲਾ ਲੋ ਨੀਡਸ Scan or scan QR code to contact us. Rodis Inc million miles with smile or scan QR code to contact us. Tabai Indian cuisine taste fine authentic Indian cuisine in Tracy or scan QR code to contact us. Smiley Valley Family Dental Office or scan QR code to contact us.